ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਤਲਵੰਡੀ ਸਾਬੋ ਦਮਦਮਾ ਸਾਹਿਬ। ਤਰੀਕ ਅੱਜ 24/9/2025 ਤੇ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਇਹ, ਤੇ ਪੰਜਾਬ ਦੀ ਬਹੁਤ ਵੱਡੀ ਮੰਡੀ ਆ ਤਲਵੰਡੀ ਸਾਬੋ ਦਮਦਮਾ ਸਾਹਿਬ, ਜਿੱਥੇ ਕਿ ਖੇਤੀਬਾੜੀ ਦੇ ਸੰਦ ਤਕਰੀਬਨ ਟਰੈਕਟਰ, ਟਰਾਲੇ ਬਹੁਤ ਵੱਡੀ ਗਿਣਤੀ 'ਚ ਵੇਚਣ ਲਈ ਆਉਂਦੇ ਆ। ਹਰ ਬੁੱਧਵਾਰ ਲੱਗਦੀ ਹੈ ਤਲਵੰਡੀ ਸਾਬੋ ਦਮਦਮਾ ਸਾਹਿਬ। ਬਾਈ ਜੀ, ਦਿਖਾ ਦਿੰਦੇ ਆ ਟਰੈਕਟਰ ਤੁਹਾਨੂੰ। 2010 ਮਾਡਲ ਆ, 3,70,000 ਕੀਮਤ ਹੈ ਇਹਦੀ। 855 ਟਰੈਕਟਰ ਆ। ਫਾਰਮ ਖੜਾ 65, 2008 ਮਾਡਲ ਆ, 3,25,000 ਕੀਮਤ ਇਹਦੀ ਆ। ਟਾਇਰ ਟੂਰ ਵਧੀਆ ਪਏ। ਅਰਜਨ ਖੜਾ ਬਾਈ ਜੀ। ਬਾਕੀ ਜੇ ਕੋਲੇ ਹੋਇਆ ਬੰਦਾ ਕੋਈ, ਆਪਾਂ ਲੈ ਲਾਂਗੇ ਤਸੱਲੀ। 2008 ਮਾਡਲ ਆ, 3,35,000 ਮੰਗਦਾ ਬਾਈ। ਇਸ ਤੋਂ ਬਾਅਦ ਆ ਗਿਆ ਭਾਈ ਸਾਹਿਬ DI 265, 9 model ਆ, ਕੀਮਤ ਤਾਂ ਲਿਖੀ ਨਹੀਂ ਅਜੇ ਇਹਦੀ। ਉਹ ਵੱਡੀ ਗਿਣਤੀ 'ਚ ਟਰੈਕਟਰ ਆਏ ਹੋਏ ਆ। 2017 ਮਾਡਲ ਆ, 5,60,000 ਇਹਦੀ ਕੀਮਤ। ਹਾਂਜੀ ਬਾਈ ਜੀ, ਕੀ ਹਾਲ ਆ? ਕਿਹੜਾ ਟਰੈਕਟਰ ਲਿਆਏ ਆਪਾਂ?
ਮੈਂ ਤਾਂ ਇਹ ਖਰੀਦਣਾ ਹੈ।
ਅੱਛਾ, ਖਰੀਦਣ ਆਏ ਹੋ, ਦੇਈ ਜਾਂਦੇ ਗੇੜਾ ਹੈ?
ਹਾਂਜੀ।
ਠੀਕ।